ਪਹੁੰਚਿਆ ਇੱਥੇ ਹੁਣ।
ਹਾਂਜੀ ਸਾਹਿਬ, ਅੱਜ ਅ, ਬੀਬੀ ਜੀ ਵੱਲੋਂ ਚੋਣ ਪ੍ਰਚਾਰ ਸ਼ੁਰੂ ਕੀਤਾ ਗਿਆ ਫਰੀਦਕੋਟ ਦੇ ਵਿੱਚ, ਕੀ ਕਹਿਣਾ ਹੈ?
ਅੱਜ ਤਾਂ ਜੀ ਅ, ਅੱਜ ਦਾ ਦਿਨ ਤਾਂ ਬਾਬਾ ਫਰੀਦ ਜੀ ਦੇ ਨਾਂ ਤੇ ਹੈ। ਉਹਨਾਂ ਦੇ ਅੱਗੇ ਹੱਥ ਜੋੜਨੇ ਹੈ, ਅਰਦਾਸ ਕਰਨੀ ਹੈ ਕਿ ਕਾਮਯਾਬੀ ਬਖਸ਼ਣ, ਤੇ ਨਾਲੇ ਵਰਕਰ ਸਾਹਿਬਾਨਾਂ ਨਾਲ ਮੀਟਿੰਗ ਕੀਤੀ ਹੈ। ਕੰਮ ਦੀ ਰੁੱਤ ਹੈ, ਹਾੜੀ ਜੋਰਾਂ ਤੇ ਹੈ, ਪਰ ਮੈਂ ਵਰਕਰ ਸਾਹਿਬਾਨਾਂ ਦਾ ਬਹੁਤ ਧੰਨਵਾਦੀ ਹਾਂ ਜਿਹੜੇ ਬਹੁਤ ਵੱਡੀ ਤਾਦਾਦ 'ਚ ਅੱਜ ਜੋਸ਼ ਵਿੱਚ ਪਹੁੰਚੇ ਹੈ। ਸੋ ਉਹਨਾਂ ਨਾਲ ਮੀਟਿੰਗ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਕਿ ਬਈ ਹੁਣ ਤਗੜੇ ਹੋ ਜਾਓ, ਕਮਰ ਕੱਸੇ ਕਰ ਲਓ, ਆਪਾਂ ਇਹ ਜਿਹੜੀ ਸੀਟ ਹੈ ਉਹ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਪਾਉਣੀ।
ਢਿੱਲੋਂ ਸਾਹਿਬ, ਅ, ਮੁਹੰਮਦ ਸਦੀਕ ਜੀ ਦੀ ਕੱਲ ਕੋਟਕਪੂਰੇ ਵੀ ਗੈਰ ਹਾਜ਼ਰੀ ਤੇ ਫਰੀਦਕੋਟ ਵੀ ਗੈਰ ਹਾਜ਼ਰੀ, ਕੀ ਦੇਖਦੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਕੋਈ ਨਹੀਂ, ਸਦੀਕ ਸਾਹਿਬ ਪਾਰਟੀ ਦੇ ਨਾਲ ਹੈ। ਸਦੀਕ ਸਾਹਿਬ ਨੂੰ ਪਾਰਟੀ ਨੇ ਬਹੁਤ ਮਾਣ ਬਖਸ਼ਿਆ। ਪਹਿਲਾਂ ਐਮਐਲਏ ਬਣਾਇਆ, ਫਿਰ ਸਦੀਕ ਸਾਹਿਬ ਨੂੰ ਐਮਐਲਏ ਟਿਕਟ ਦਿੱਤੀ, ਫਿਰ ਐਮਪੀ ਬਣਾਇਆ। ਸੋ ਹਰੇਕ ਗੱਲ ਦਾ ਸਮਾਂ ਹੁੰਦਾ। ਸੋ ਆਉਣ ਵਾਲੇ ਸਮੇਂ 'ਚ ਹੋਰ ਸਦੀਕ ਸਾਹਿਬ ਨੂੰ ਪਾਰਟੀ ਮਾਣ ਬਖਸ਼ੂਗੀ। ਇਕੱਲੀ ਇਲੈਕਸ਼ਨ ਨਹੀਂ ਹੈ, ਹੋਰ ਬੜੀਆਂ ਇਹੋ ਜਿਹੀਆਂ ਥਾਵਾਂ ਜਿੱਥੇ ਇਨਸਾਨ ਨੂੰ ਪਾਰਟੀਆਂ ਮਾਣ ਬਖਸ਼ ਦਿੰਦੀਆਂ।
ਢਿੱਲੋਂ ਸਾਹਿਬ, ਅੱਜ ਤੁਸੀਂ ਆਂਮ ਆਦਮੀਂ ਪਾਰਟੀ ਤੇ ਅਕਾਲੀ ਦਲ ਬਾਰੇ ਭਵਿੱਖਬਾਣੀ ਕੀਤੀ ਹੈ, ਕੀ ਹੈ ਜੀ ਉਹ?
ਮੇਰੀ ਭਵਿੱਖਬਾਣੀ, ਮੈਂ ਕੋਈ ਨਾ ਤਾਂ ਜੋਤਸ਼ੀ ਹਾਂ ਤੇ ਨਾ ਹੀ ਕੋਈ ਮੈਂ ਬਈ ਸੰਤ ਹਾਂ, ਪਰ ਇੱਕ ਮੈਂ ਸਿਆਸੀ ਬੰਦਾ, ਸਿਆਸੀ ਸੂਝ-ਬੂਝ ਰੱਖਦਾ ਹਾਂ। ਮੈਂ ਸਮਝਦਾ ਹਾਂ ਕਿ ਆਂਮ ਆਦਮੀਂ ਪਾਰਟੀ ਵੀ ਚਾਰ ਜੂਨ ਤੋਂ ਬਾਅਦ ਖਿੱਲਰ ਖਿੱਲਰ ਜੂ ਬੁਰੀ ਤਰ੍ਹਾਂ। ਅੱਜ ਗੱਲ ਮੇਰੀ ਯਾਦ ਰੱਖਿਓ। ਤੁਸੀਂ ਦੇਖ ਲਓ, ਮਿਸਾਲ ਇਹ ਹੈ ਕਿ ਪੰਜਾਬ 'ਚੋਂ ਸੱਤ ਰਾਜਿਆ ਸਭਾ ਐਮਪੀ ਬਣੇ ਆਂਮ ਆਦਮੀਂ ਪਾਰਟੀ ਦੇ, ਇਹਨਾਂ ਨੇ ਬਣਾਏ। ਹਾਲਾਂਕਿ ਬਣਾਏ ਤਾਂ ਪੈਸੇ ਲੈ ਕੇ, ਪਰ ਇਹਨਾਂ ਨੇ ਬਣਾਏ, ਇਹਨਾਂ ਦੇ ਰਾਜ ਸਭਾ ਐਮਪੀ ਹੈ। ਇੱਕ ਰਾਜਿਆ ਸਭਾ ਐਮਪੀ ਕੇਜਰੀਵਾਲ ਦੀ ਅਰੈਸਟ ਤੇ ਬੋਲਿਆ ਵੀ ਨਹੀਂ, ਡਰਦੇ ਮਿਲਣ ਹੀ ਨਹੀਂ ਗਏ ਉਹਨੂੰ। ਹਾਲਾਤ ਦੇਖ ਲਓ ਰਾਜਿਆ ਸਭਾ ਐਮਪੀ। ਉਵੇਂ ਹੀ ਸ਼੍ਰੋਮਣੀ ਅਕਾਲੀ ਦਲ ਦਾ ਵੀ ਤੁਸੀਂ ਰੋਜ਼ ਹਾਲਾਤ ਦੇਖ ਰਹੇ ਹੋ ਕੀ ਹੋ ਰਿਹਾ। ਸੋ ਇਸ ਕਰਕੇ ਜਿੰਨੀ ਕੁ ਮੇਰੀ ਸਿਆਸੀ ਸੂਝ-ਬੂਝ ਹੈ, ਇਹ ਦੋਨੋਂ ਪਾਰਟੀਆਂ ਚਾਰ ਜੂਨ ਦੇ ਰਿਜ਼ਲਟ ਤੋਂ ਬਾਅਦ ਇੱਕ ਵਾਰੀ ਇਹਨਾਂ ਦੋਨਾਂ ਪਾਰਟੀਆਂ 'ਚ ਖਿਲਾਰਾ ਪਊਗਾ।
ਪਰ ਦੂਜੇ ਪਾਸੇ ਤੁਸੀਂ ਇਹ ਵੀ ਦਾਅਵਾ ਤੁਸੀਂ ਕੀਤਾ ਕਿ ਅਕਤੂਬਰ ਦੇ ਵਿੱਚ ਪੰਜਾਬ ਦੇ ਵਿੱਚ ਵੀ ਸਰਕਾਰ ਚੇਂਜ ਹੋ ਸਕਦੀ ਹੈ।
ਹਾਲਾਤ ਇਹ ਹੈ ਕਿ ਇਸ ਵੇਲੇ ਆਂਮ ਆਦਮੀਂ ਪਾਰਟੀ 'ਚ ਇੰਨੀ ਡਿਸਸੈਟਿਸਫੈਕਸ਼ਨ ਹੈ। ਇਹ ਪਾਰਟੀ ਕਹਿੰਦੀ ਸੀ ਕਿ ਅਸੀਂ ਪੈਂਚਰਾਂ ਵਾਲਿਆਂ ਨੂੰ ਟਿਕਟਾਂ ਦੇਵਾਂਗੇ, ਇਹ ਪਾਰਟੀ ਕਹਿੰਦੀ ਸੀ ਅਸੀਂ ਰਿਕਸ਼ੇ ਵਾਲਿਆਂ ਨੂੰ ਟਿਕਟਾਂ ਦੇਵਾਂਗੇ, ਇਹ ਪਾਰਟੀ ਕਹਿੰਦੀ ਸੀ ਅਸੀਂ ਮ, ਗਰੀਬ ਆਦਮੀ ਨੂੰ ਟਿਕਟਾਂ ਦੇਵਾਂਗੇ, ਤੇ ਅੱਜ ਦੇਖ ਲਓ ਟਿਕਟਾਂ ਕਿੰਨਾ ਸੱਜਣਾਂ ਨੂੰ ਦਿੱਤੀਆਂ। ਇਹਨਾਂ ਨੂੰ ਤਾਂ ਬੰਦੇ ਨਹੀਂ ਮਿਲੇ, ਜਾਂ ਤਾਂ ਦੂਜੀਆਂ ਪਾਰਟੀਆਂ ਤੋਂ ਉਧਾਰ ਲੈ ਕੇ ਆਉਂਦੇ ਆ, ਤੇ ਜਾਂ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਇਹ ਉਹ ਸੱਜਣਾਂ ਨੂੰ ਲੈ ਕੇ ਆਉਂਦੇ ਆ ਜਿਨ੍ਹਾਂ ਦਾ ਪੋਲਿਟਿਕਸ ਨਾਲ ਲੈਣਾ ਦੇਣਾ ਕੋਈ ਨਹੀਂ। ਜਿਹੜੇ ਹੁਣ ਇੱਥੋਂ ਵਾਲੇ ਕੈਂਡੀਡੇਟ ਹੈ, ਉਹ ਪ੍ਰੋਫੈਸ਼ਨਲੀ ਐਕਟਰ ਹੈ, ਉਹਨਾਂ ਦਾ ਇੱਕ ਨੰਬਰ ਇੰਟਰਸਟ ਐਕਟਿੰਗ 'ਚ ਹੈ, ਪੋਲਿਟਿਕਸ ਦਾ ਉਹ ਖਾਨਾ ਪੂਰਤੀ ਕਰਨ ਆਏ ਕਿ ਚੱਲ ਯਾਰ ਐਮਪੀ ਵੀ ਬਣ ਜਾਂਗੇ। ਸੋ ਇਸ ਕਰਕੇ ਸਾਨੂੰ ਡੈਡੀਕੇਟਿਡ ਐਮਪੀ ਚਾਹੀਦੇ ਜਿਹੜੇ ਲੋਕਾਂ 'ਚ ਦਿਨ ਰਾਤ ਵਿਚਰ ਸਕਣ, ਲੋਕਾਂ ਦੇ ਕੰਮ ਕਰ ਸਕਣ, ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰ ਸਕਣ।
ਠੀਕ ਹੈ, thank you.